ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਅਠੱਤਰਵੇਂ ਆਜ਼ਾਦੀ ਦਿਹਾੜੇ ਨੂੰ ਸਮਰਪਿਤ ਸਰਕਾਰੀ ਪ੍ਰਾਇਮਰੀ ਸਕੂਲ ਰੁੜਕਾ ਕਲਾਂ ਕੁੜੀਆਂ ਵਿਖੇ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸਰਦਾਰ ਪ੍ਰਿਤਪਾਲ ਸਿੰਘ ਪਾਲਾ, ਟਰਾਂਸਪੋਰਟ ਵਿੰਗ ਜਲੰਧਰ, ਕੁਲਵੀਰ ਸਿੰਘ ਸੰਧੂ ਕਿਸਾਨਾਂ ਨਾਲ ਸੰਬੰਧਿਤ, ਇਕਬਾਲ ਸਿੰਘ, ਮੱਖਣ ਸਿੰਘ ਤੇ ਚੇਅਰਮੈਨ ਸਕੂਲ ਕਮੇਟੀ ਜਸਪ੍ਰੀਤ ਰਾਮ ਉਚੇਚੇ ਤੌਰ ਤੇ ਹਾਜ਼ਰ ਹੋਏ। ਸਕੂਲ ਮੁਖੀ ਬੂਟਾ ਰਾਮ ਜੀ ਨੇ ਇਹਨਾਂ ਨੂੰ ਸਕੂਲ ਆਉਣ ਤੇ ਜੀ ਆਇਆਂ ਆਖਿਆ। ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਆਜ਼ਾਦੀ ਦਿਹਾੜੇ ਦੀ ਮਹੱਤਤਾ ਬਾਰੇ ਵੀ ਦੱਸਿਆ ਗਿਆ। ਮਹਿਮਾਨਾਂ ਨੇ ਬੱਚਿਆਂ ਲਈ ਫਰੂਟ ਦੀ ਸੇਵਾ ਵੀ ਕੀਤੀ।
ਪ੍ਰਾਇਮਰੀ ਸਕੂਲ ਲੜਕੀਆਂ, ਜਿੱਥੇ ਆਜ਼ਾਦੀ ਮਹੋਤਸਵ ਮਨਾਇਆ ਜਾ ਰਿਹਾ ਅਠੱਤਰਵਾਂ, ਤੇ ਮਾਸਟਰ ਬੂਟਾ ਰਾਮ ਜੀ ਦੀ ਰਹਿਨਮਾਈ ਹੇਠ ਇਹ ਹਰ ਵਾਰੀ ਕੋਈ ਨਵੇਂ-ਨਵੇਂ ਉਪਰਾਲੇ ਜਿਹੜੇ ਹੈਗੇ, ਰੁੱਖ ਲਗਾਉਣ ਦੇ ਹੋ ਗਏ ਜਾਂ ਇਹ ਸਕੂਲ ਨੂੰ ਸਮਾਰਟ ਬਣਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਮੈਂ ਸਮਝਦਾ ਇਹਨਾਂ ਕੀਤਾ ਵੀ ਹੈ। ਮਾਸਟਰ ਬੂਟਾ ਰਾਮ ਜੀ ਸਾਡੇ ਇੱਕ ਇਲਾਕੇ ਦੀ ਮਿਸਾਲ ਹੈ ਤੇ ਸਕੂਲ ਵੀ ਨਹੀਂ ਮਿਸਾਲ ਹੀ ਬਣਾਇਆ ਹੈ। ਸੋ ਇਹ ਜਿਹੜਾ ਪੰਦਰਾਂ ਅਗਸਤ ਹੈ, ਅੱਜ ਤੇਰਾਂ ਤਰੀਕ ਹੈ, ਪੰਦਰਾਂ ਨੂੰ ਛੁੱਟੀ ਹੁੰਦੀ ਹੈ, ਤੇਰਾਂ ਤਰੀਕ ਨੂੰ ਇਹ ਪਹਿਲਾਂ ਮਨਾਇਆ ਜਾ ਰਿਹਾ ਹੈ। ਤੇ ਇਹ ਸਾਰੇ ਉਸ ਜਿਨ੍ਹਾਂ ਨੇ ਇਸ ਆਜ਼ਾਦੀ ਦੇ ਵਿੱਚ ਆਪਣਾ ਯੋਗਦਾਨ ਪਾਇਆ ਮੁਲਕ ਨੂੰ ਆਜ਼ਾਦ ਕਰਾਉਣ ਦੇ ਲਈ, ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਤੇ ਉਹਨਾਂ ਨੂੰ ਇੱਕ ਸ਼ਰਧਾਂਜਲੀ ਦੇਣ ਦੇ ਲਈ ਅਸੀਂ ਇਹ ਸਾਰੇ ਮਨਾਉਂਦੇ ਹਾਂ। ਧੰਨਵਾਦ ਜੀ।